ਬਹੁਜਨ ਭੀਮ ਆਰਮੀ ਪੰਜਾਬ ਸੰਗਠਨ ਦੇ ਸੰਸਥਾਪਕ ਜਸਬੀਰ ਕੋਟੜਾ ਅਤੇ ਸੁਖਦੇਵ ਸਿੰਘ ਆਬਾਦੀ ਪੰਜਾਬ ਉਪ ਪ੍ਰਧਾਨ ਦੀ ਰਹਿਨੁਮਾਈ ਹੇਠ ਬਹੁਜਨ ਸਮਾਜ ਦੇ ਸੂਝਵਾਨ ਸਾਥੀਆਂ ਨਾਲ ਲੁਧਿਆਣਾ ਪਹੁੰਚ ਕੇ ਇੱਕ ਵਿਸ਼ੇਸ਼ ਮੀਟਿੰਗ ਕੀਤੀ। ਇਸ ਮੀਟਿੰਗ ਦੌਰਾਨ ਬਹੁਜਨ ਭੀਮ ਆਰਮੀ ਪੰਜਾਬ ਸੰਗਠਨ ਨੂੰ ਮਜ਼ਬੂਤ ਕਰਦੇ ਹੋਏ ਅਤੇ ਡਾਕਟਰ ਬੀ.ਆਰ. ਅੰਬੇਡਕਰ ਜੀ ਦੀ ਵਿਚਾਰਧਾਰਾ ਨੂੰ ਬਹੁਜਨ ਸਮਾਜ ਦੇ ਦੱਬੇ ਕੁਚਲੇ ਲੋਕਾਂ ਤੱਕ ਪਹੁੰਚਾਉਣ ਦੇ ਲਈ ਬਹੁਜਨ ਭੀਮ ਆਰਮੀ ਪੰਜਾਬ ਸੰਗਠਨ ਵੱਲੋਂ ਬਹੁਜਨ ਸਮਾਜ ਪ੍ਰਤੀ ਦਰਦ ਰੱਖਣ ਵਾਲੇ ਸੂਝਵਾਨ ਸਾਥੀਆਂ ਨੂੰ ਸੰਗਠਨ ਵਿੱਚ ਅਹੁਦੇਦਾਰੀਆਂ ਦਿੱਤੀਆਂ ਗਈਆਂ। ਚੇਤਨ ਮਿਠਾਰੀਆ ਨੂੰ ਜ਼ਿਲ੍ਹਾ ਪ੍ਰਧਾਨ ਲੁਧਿਆਣਾ, ਹੈਪੀ ਬਸੀਆ ਨੂੰ ਜ਼ਿਲ੍ਹਾ ਦਿਹਾਤੀ ਪ੍ਰਧਾਨ ਲੁਧਿਆਣਾ, ਸੰਦੀਪ ਕੁਮਾਰ ਜ਼ਿਲ੍ਹਾ ਜਨਰਲ ਸਕੱਤਰ ਲੁਧਿਆਣਾ, ਰਕੇਸ਼ ਕੁਮਾਰ ਸਕੱਤਰ ਜ਼ਿਲ੍ਹਾ ਲੁਧਿਆਣਾ, ਗੁੱਡੂ ਕੁਮਾਰ ਸ਼ਹਿਰੀ ਪ੍ਰਧਾਨ ਲੁਧਿਆਣਾ, ਦੀਪਕ ਰਾਓ ਨੂੰ ਲੁਧਿਆਣਾ ਦੇ ਵਾਰਡ ਨੰਬਰ 26 ਦਾ ਪ੍ਰਧਾਨ ਲਗਾਇਆ ਗਿਆ। ਇਸ ਮੌਕੇ ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਹਲਕਾ ਭੁਲੱਥ ਦੇ ਪ੍ਰਧਾਨ ਸੰਦੀਪ ਕੁਮਾਰ ਨੇ ਵੀ ਆਪਣੇ ਵਿਚਾਰ ਰੱਖੇ ਅਤੇ ਸੰਸਥਾਪਕ ਜਸਬੀਰ ਕੋਟੜਾ ਵੱਲੋਂ ਬਹੁਜਨ ਭੀਮ ਆਰਮੀ ਪੰਜਾਬ ਸੰਗਠਨ ਵਿੱਚ ਸ਼ਾਮਿਲ ਹੋਣ ਵਾਲੇ ਸਾਰੇ ਹੀ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਅੱਜ ਬਹੁਜਨ ਭੀਮ ਆਰਮੀ ਪੰਜਾਬ ਸੰਗਠਨ ਦੇ ਕੋਰ ਕਮੇਟੀ ਦੇ ਹੁਕਮ ਅਨੁਸਾਰ ਅੱਜ ਉਹ ਟੀਮ ਲੁਧਿਆਣਾ ਵਿਖੇ ਪਹੁੰਚੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਸਾਡੇ ਚੇਤਨ ਮਠਾਰੀਆ ਜੀ ਔਰ ਸੰਦੀਪ ਸਰ, ਜਿਨ੍ਹਾਂ ਨੇ ਬਹੁਜਨ ਭੀਮ ਆਰਮੀ ਪੰਜਾਬ ਸੰਗਠਨ ਦੇ ਪਲੇਟਫਾਰਮ ਤੇ ਅੱਜ ਬਹੁਜਨ ਸਮਾਜ ਦੇ ਕੰਮਾਂ ਨੂੰ ਅੱਗੇ ਲਿਜਾਣ ਲਈ, ਡਾਕਟਰ ਬੀ.ਆਰ. ਅੰਬੇਦਕਰ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਅੱਗੇ ਲਿਜਾਣ ਲਈ ਜੋ ਅੱਜ ਪਲੇਟਫਾਰਮ ਤੇ ਇਕੱਠੇ ਹੋਏ ਆ, ਅੱਗੇ ਆਏ ਨੇ, ਮੈਂ ਇਹਨਾਂ ਸਾਰੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਔਰ ਨਾਲ ਦੀ ਨਾਲ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਬਹੁਜਨ ਭੀਮ ਆਰਮੀ ਪੰਜਾਬ ਸੰਗਠਨ ਦੀ ਕੋਰ ਕਮੇਟੀ ਵੱਲੋਂ ਚੇਤਨ ਮਠਾਰੀਆ ਜੀ ਨੂੰ ਜ਼ਿਲ੍ਹਾ ਲੁਧਿਆਣੇ ਦੇ ਜ਼ਿਲ੍ਹਾ ਪ੍ਰਧਾਨ ਦੇ ਜਿਹੜੇ ਬਿਰਾਜਮਾਨ ਕੀਤਾ ਗਿਆ ਹੈ। ਸੋ ਉਹਨਾਂ ਦੇ ਨਾਲ ਨਾਲ ਸੰਦੀਪ ਕੁਮਾਰ ਜੀ, ਜਿਨ੍ਹਾਂ ਨੂੰ ਜ਼ਿਲ੍ਹਾ ਸੈਕਟਰੀ ਲੁਧਿਆਣਾ ਲਗਾਇਆ ਗਿਆ ਹੈ। ਔਰ ਮੈਂ ਇਹਨਾਂ ਤੋਂ ਆਸ ਕਰਦਾ ਹਾਂ ਸਾਰੇ ਸਾਥੀਆਂ ਤੋਂ ਕਿ ਜਿਸ ਤਰ੍ਹਾਂ ਇਹਨਾਂ ਦੇ ਮਨ ਦੇ ਵਿੱਚ ਬਹੁਜਨ ਸਮਾਜ ਦੇ ਪ੍ਰਤੀ ਦਰਦ ਹੈ ਔਰ ਆਪਣੇ ਦਿੱਤੀਆਂ ਗਈਆਂ ਅਹੁਦੇਦਾਰੀਆਂ ਨੂੰ ਤਨ ਮਨ ਧਨ ਨਾਲ ਨਿਭਾਉਣਗੇ ਇਹ। ਜੈ ਭੀਮ, ਜੈ ਭਾਰਤ।
ਸਾਰੇ ਸਾਥੀਆਂ ਨੂੰ ਮੇਰਾ ਕ੍ਰਾਂਤੀਕਾਰੀ ਜੈ ਭੀਮ। ਸਾਥੀਓ, ਅੱਜ ਸਾਡੇ ਵੱਡੇ ਵੀਰ ਜਸਵੀਰ ਭਾਜੀ ਤੇ ਸਾਡੇ ਕੀ ਨਾਮ ਹੈ?
ਸੁਖਦੇਵ ਸਰ ਜੀ ਤੇ ਸੰਦੀਪ ਭਾਜੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਲੁਧਿਆਣੇ ਦੀ ਟੀਮ, ਕਿ ਇਹਨਾਂ ਨੇ ਸਾਨੂੰ ਜਿਹੜੇ ਅਹੁਦੇ ਤੇ ਵਿਰਾਜਿਆ ਹੈ, ਅਸੀਂ ਉਹਨਾਂ ਤੇ ਬਖੂਬੀ ਨਿਭਾਵਾਂਗੇ ਤੇ ਦਿਲੋਂ ਤਨ ਮਨ ਧਨ ਦੇ ਨਾਲ ਅਸੀਂ ਕੰਮ ਕਰਾਂਗੇ ਸਮਾਜ ਦਾ। ਤੇ ਇਦਾਂ ਹੀ ਸਾਡੀ ਟੀਮ ਪੂਰੀ ਜਿਹੜੀ ਹੈਗੀ ਹੈ, ਗੁੱਡੂ ਭਾਜੀ ਹੈ, ਸੰਦੀਪ ਹੈ, ਸੰਦੀਪ ਭਾਜੀ ਹੈਗੇ ਆ, ਜ਼ਿਲ੍ਹਾ ਮਹਾਸਚਿਵ ਲਾਏ ਗਏ ਆ, ਗੁੱਡੂ ਜੀ ਨਗਰ ਅਧਿਅਕਸ਼ ਲਾਏ ਗਏ ਆ, ਦੀਪਕ ਕੁਮਾਰ ਜੀ ਵਾਰਡ ਨੰਬਰ 26 ਦੇ ਅਧਿਅਕਸ਼ ਲਾਏ ਆ, ਰਾਜੇਸ਼ ਜੀ ਜਿਹੜੇ ਹੈਗੇ ਆ ਜਨਰਲ ਸੈਕਟਰੀ ਲਾਏ ਆ, ਸਕੱਤਰ ਲਾਏ ਆ ਲੁਧਿਆਣੇ ਦੇ ਜ਼ਿਲ੍ਹੇ ਦੇ। ਤੇ ਸਾਥੀਓ, ਅਸੀਂ ਦਿਲ ਤਨ ਮਨ ਧਨ ਦੇ ਹਿਸਾਬ ਨਾਲ ਅਸੀਂ ਪੂਰਾ ਕੰਮ ਕਰਾਂਗੇ, ਪੂਰਾ ਜ਼ੋਰ ਲਾ ਕੇ ਕੰਮ ਕਰਾਂਗੇ, ਜਿੱਦਾਂ ਆਪਾਂ ਪਹਿਲਾਂ ਕੰਮ ਕਰਦੇ ਸੀ। ਸਾਥੀਓ, ਕੁਝ ਦਿਨਾਂ ਤੋਂ ਸਾਡੀ ਟੀਮ ਖੜੀ ਸੀਗੀ, ਕੁਝ ਕਾਰਨ ਰਹੇ ਆ ਜਿਹਦੇ ਕਿ ਸਾਡੀ ਟੀਮ ਥੋੜੀ ਟੁੱਟੀ ਵੀ ਆ, ਪਰ ਅਸੀਂ ਦੁਬਾਰਾ ਫਿਰ ਨਵੇਂ ਸਿਰੇ ਤੋਂ ਜ਼ਮੀਨੀ ਸਤਰ ਤੇ ਕੰਮ ਕਰਕੇ ਦਿਖਾਵਾਂਗੇ ਤੇ ਆਪਣੀ ਟੀਮ ਨੂੰ ਅੱਗੇ ਲੈ ਕੇ ਜਾਵਾਂਗੇ। ਬਾਬਾ ਸਾਹਿਬ ਦੇ ਮਿਸ਼ਨ ਨੂੰ ਤੇ ਸਾਹਿਬ ਕਾਂਸ਼ੀ ਰਾਮ ਦੇ ਮਿਸ਼ਨ ਨੂੰ ਪੂਰਾ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।